ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਸਾਰੇ ਜਿੰਨੇ ਵੀ ਕਰਮਚਾਰੀ ਆ ਉਹਨਾਂ ਨੂੰ ਮੈਂ ਅੱਗੇ ਵੀ ਬੇਨਤੀ ਕਰਦਾ ਸੀ ਤੇ ਹਰ ਸਾਲ ਘੱਟੋ ਘੱਟ 1 ਨਹੀਂ ਤਾਂ 2 ਖੰਡ ਪਾਟ ਜ਼ਰੂਰ ਇੱਥੇ ਸਰਬੱਤ ਦੇ ਭਲੇ ਦੇ ਕਰਵਾਇਆ ਕਰਨ ਸਤਗੁਰੂ ਜੀ ਸਮਾਤ ਵੀ ਬਖਸ਼ਿਸ਼ ਕਰਨ ਪਰ ਚਲੋ ਆ ਸਮਾਂ 2 ਮਹੀਨੇ ਹੋ ਗਿਆ ਸੀ ਇਦਾਂ ਚੱਲਦਾ ਗਿਆ ਚੱਲਦਾ ਗਿਆ ਅੱਜ ਸਾਰੇ ਸਮੂਹ ਸਟਾਫ ਨੇ ਇਕੱਤਰ ਹੋ ਕੇ ਸ਼੍ਰੀ ਖੰਡਵਾਲ ਸਾਹਿਬ ਪਰਸੋਂ ਆਰੰਭ ਕਰਵਾਏ ਸੀ ਅੱਜ ਸਮਾਪਤੀ ਹੋਈ ਸਤਿਗੁਰਾਂ ਦਾ ਕੋਟਾਨ ਕੋਟ ਧੰਵਾਦ ਕਿ ਸਤਿਗੁਰੂ ਜੀ ਸਾਰਿਆਂ ਪਰਿਵਾਰਾਂ ਚ ਸਾਰੇ ਸਿੱਖ ਪੰਥ ਦੇ ਵਿੱਚ ਸ਼ਾਂਤੀ ਵਰਤਾਵੇ ਸਾਰਿਆਂ ਨੂੰ ਆਪਣੇ ਦਰੋਂ ਕਰੋ ਗੁਰਸਿੱਖੀ ਦੀ ਅਸੀਸ ਨਾਮ ਦੀ ਦਾਤ ਬਖਸ਼ਿਸ਼ ਕਰਨ ਸੋ ਇਹ ਅੱਜ ਸਾਰੇ ਸਟਾਫ ਵੱਲੋਂ ਪੰਥ ਦੀ ਚੜ੍ਹਦੀ ਕਲਾ ਲਈ ਇਹ ਅਜਾ ਅਖੰਡ ਪਾਠਾਂ ਦੀ ਜਿਹੜੀ ਸਮਾਪਤੀ ਹੋਈ ਆ ਤੋਂ ਗੁਰੂ ਸਾਹਿਬ ਕਿਰਪਾ ਕਰਨ ਸਾਰੇ ਹੀ ਇੱਕ ਸੁਰਤਾ ਦੇ ਵਿੱਚ ਆਉਣ ਤਾਂ ਕਿ ਪੰਥ ਦੇ ਜਿਹੜੇ ਔਲਝੇ ਮਸਲੇ ਬਹੁਤ ਪੁਚੀਦਾ ਮਸਲੇ ਆ ਉਹ ਸਾਰੇ ਸਤਿਗੁਰੂ ਜੀ ਆਪ ਹੱਲ ਕਰਵਾਉਣ ਲਈ ਜਿੱਤੇ ਚੜ੍ਹਦੀ ਕਲਾ ਤੇ ਅਰਦਾਸ ਕੀਤੀ ਯਾਰੀ ਪਰ ਉੱਥੇ ਪੰਜਾਬ ਦੇ ਮੁੱਖ ਮੰਤਰੀ ਉਹ ਚਿੱਪੜੀ ਚੀਜ਼ ਵੀ ਉਸੇ ਨੂੰ ਕਿੱਦਾਂ ਦੇਖ ਰਹੇ ਤੁਹਾਨੂੰ ਲੱਗਦਾ ਕਿ ਸਿੱਖਾਂ ਨੂੰ ਉਹ ਕਿਸ ਤਰ੍ਹਾਂ ਦੀ ਜੀ ਕਿ ਮੰਤਰੀ ਬੋਲਦੇ ਕਿ ਦੇਖੋ ਮੈਂ ਬੋਲ ਕਬੋਲ ਬੋਲਦਾ ਚੰਗਾ ਨਹੀਂ ਲੱਗਦਾ ਪਰ ਇੱਕ ਗੱਲ ਆਪਣੇ ਹਿਰਦੇ ਚ ਰੱਖ ਲੈਣੀ ਚਾਹੀਦੀ ਆ ਜਿਹੜੀ ਆ ਨਾ ਜਨਤਾ ਇਹ ਸਭ ਜਾਣਦੀ ਆ ਜੇ ਆਪਾਂ ਅੱਜ ਇਹੋ ਜਿਹਾ ਮਖੌਲ ਕਰਾਂਗੇ ਤੇ ਕੱਲ ਨੂੰ ਫਿਰ ਕਈ ਵਾਰੀ ਦੂਜੇ ਪਾਸੇ ਬਿਮਾਰੀ ਆ ਜਾਂਦੀ ਮੈਂ ਉਹਨਾਂ ਨੂੰ ਅੱਜ ਬਿਆਨ ਵੀ ਰਾਤ ਜਾਰੀ ਕੀਤਾ ਸੀ ਕਿ ਗੁਰੂ ਘਰਾਂ ਦੀਆਂ ਪਰੰਪਰਾਵਾਂ ਆ ਉਹ ਪਰੰਪਰਾਵਾਂ ਤੇ ਬੋਲ ਕੋ ਬੋਲਣਾ ਬੋਲੋ ਇਹ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਹਦਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡੇ ਕਾਰਜ ਕਰ ਰਹੀ ਆ ਤੇ ਮੈਂ ਸਮਝਦਾ ਵੀ ਮੁੱਖ ਮੰਤਰੀ ਸਾਹਿਬ ਆਪ ਵੀ ਪੱਟੀ ਜ਼ਿੰਮੇਵਾਰੀ ਤੇ ਬੈਠੇ ਆ ਤੇ ਇਹੋ ਜਿਹੇ ਸ਼ਬਦ ਜਿਹੜੇ ਆ ਗੁਰਮਤਿ ਦੇ ਅਨੁਕੂਲ ਜਿਹੜੇ ਨਾ ਹੋਣ ਮੈਂ ਠਿੱਕੇ ਸ਼ਬਦਾਂ ਚ ਨਹੀਂ ਬੋਲਣਾ ਚਾਹਦਾ ਉਹ ਬੋਲਣ ਨਹੀਂ ਚਾਹੀਦੇ ਮੈਂ ਹਾਲ ਦੀ ਗੱਲ ਤੇ ਇਹੋ ਕਹਿਣਾ ਚਾਹਦਾ ਜੀ ਲੱਗਦਾ ਕਿ ਇਲੈਕਸ਼ਨ ਸਟੈਂਕ ਹੈਗਾ ਜਿਹੜੀ ਲੁਧਿਆਣੇ ਦੇ ਇਲੈਕਸ਼ਨ ਹੈਗੇ ਚਲੋ ਇਲੈਕਸ਼ਨ ਸਟੈਂਕ ਨੂੰ ਆਪਣੇ ਧਰਮ ਦੇ ਵਿੱਚ ਨਹੀਂ ਰਲਾਉਣਾ ਚਾਹੀਦਾ ਤੁਹਾਨੂੰ ਤੋਂ ਕਹਿਣ ਤੋਂ ਬਾਅਦ ਵੀ ਇਦਾਂ ਦੇ ਬੋਲਕ ਬੋਲ ਜਿਹੜੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਗੋਲ ਕਮੇਟੀ ਕਹ ਰਹੇ ਆ ਜੀ ਤੇ ਇਹ ਕਿੱਡੇ ਵੱਡੇ ਕਾਰਜ ਆਏ ਵੀ ਇਹਨਾਂ ਨੂੰ ਨਿਗ੍ਹਾ ਮਾਰ ਲੈਣ ਚਾਹੀਦੀ ਆ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਸਾਰੇ ਜਿੰਨੇ ਵੀ ਕਰਮਚਾਰੀ ਆ ਉਹਨਾਂ ਨੂੰ ਮੈਂ ਅੱਗੇ ਵੀ ਬੇਨਤੀ ਕਰਦਾ ਸੀ ਤੇ ਹਰ ਸਾਲ ਘੱਟੋ ਘੱਟ 1 ਨਹੀਂ ਤਾਂ 2 ਖੰਡ ਪਾਟ ਜ਼ਰੂਰ ਇੱਥੇ ਸ਼ੁਰੂਆਤ ਦੇ ਭਲੇ ਦੇ ਕਰਵਾਇਆ ਕਰਨ ਸਤਗੁਰੂ ਜੀ ਸਮਾਤ ਵੀ ਬਖਸ਼ਿਸ਼ ਕਰਨ ਪਰ ਚਲੋ ਆ ਸਮਾਂ 2 ਮਹੀਨੇ ਹੋ ਗਿਆ ਸੀ ਇਦਾਂ ਚੱਲਦਾ ਗਿਆ ਚੱਲਦਾ ਗਿਆ ਅੱਜ ਸਾਰੇ ਸਮੁੱਚੇ ਸਟਾਫ ਨੇ ਇਕੱਤਰ ਹੋ ਕੇ ਸ਼੍ਰੀ ਖੰਡਵਾਟ ਸਾਹਿਬ ਪਰਸੋਂ ਆਰੰਭ ਕਰਵਾਏ ਸੀ ਅੱਜ ਸਮਾਪਤੀ ਹੋਈ ਸਤਿਗੁਰਾਂ ਦਾ ਕੋਟਾਨ ਕੋਟ ਧੰਵਾਦ ਕਿ ਸਤਿਗੁਰ ਜੀ ਸਾਰਿਆਂ ਪਰਿਵਾਰਾਂ ਚ ਸਾਰੇ ਸਿੱਖ ਪੰਥ ਦੇ ਵਿੱਚ ਸ਼ਾਂਤੀ ਵਰਤਾਵੇ ਸਾਰਿਆਂ ਨੂੰ ਆਪਣੇ ਦਰੋਂ ਕਰੋ ਗੁਰਸਿੱਖੀ ਦੀ ਅਸੀਸ ਨਾਮ ਦੀ ਦਾਤ ਬਖਸ਼ਿਸ਼ ਕਰਨ ਤੋ ਇਹ ਅੱਜ ਸਾਰੇ ਸਤਾਪੋਂ ਪੰਥ ਦੀ ਚੜ੍ਹਦੀ ਕਲਾ ਲਈ ਇਹ ਅੱਜ ਅਖੰਡ ਪਾਠਾਂ ਦੀ ਜਿਹੜੀ ਸਮਾਪਤੀ ਹੋਈ ਆ ਤੋ ਗੁਰੂ ਸਾਹਿਬ ਕਿਰਪਾ ਕਰਨ ਸਾਰੇ ਇੱਕ ਸੁਰਤਾ ਦੇ ਵਿੱਚ ਆਉਣ ਤਾਂ ਕਿ ਪੰਥ ਦੇ ਜਿਹੜੇ ਉਲਝੇ ਮਸਲੇ ਬਹੁਤ ਪੁਚੀਦਾ ਮਸਲੇ ਆ ਉਹ ਸਾਰੇ ਸਤਿਗੁਰ ਜੀ ਆਪ ਹੱਲ ਕਰਵਾ ਦੇਣ ਕਿਹਦੇ ਚੜ੍ਹਦੀ ਕਲਾ ਤੇ ਅਰਦਾਸ ਕੀਤੀ ਆ ਰਹੀ ਪਰ ਉੱਥੇ ਪੰਜਾਬ ਦੇ ਮੁੱਖ ਮੰਤਰੀ ਉਹ ਕਿੱਡੀ ਕਿੱਗੀ ਉਸ ਜੀ ਨੂੰ ਕਿੱਦਾਂ ਦੇਖ ਰਹੇ ਤੁਹਾਨੂੰ ਲੱਗਦਾ ਕਿ ਸਿੱਖਾਂ ਨੂੰ ਉਹ ਕਿੱਥੇ ਚੀਜ਼ ਹੈ ਜੀ ਮੰਤਰੀ ਬੋਲਦੇ ਕਿ ਦੇਖੋ ਮੈਂ ਬੋਲ ਕਬੋਲ ਬੋਲਦਾ ਚੰਗਾ ਨਹੀਂ ਲੱਗਦਾ ਪਰ ਇੱਕ ਗੱਲ ਆਪਣੇ ਹਿਰਦੇ ਚ ਰੱਖ ਲੈਣੀ ਚਾਹੀਦੀ ਆ ਜਿਹੜੀ ਹੈ ਨਾ ਜਨਤਾ ਇਹ ਸਭ ਜਾਣਦੀ ਆ ਜੇ ਆਪਾਂ ਅੱਜ ਇਹੋ ਜਿਹਾ ਮਖੌਲ ਕਰਾਂਗੇ ਤੇ ਕੱਲ ਨੂੰ ਫਿਰ ਕਈ ਵਾਰੀ ਦੂਜੇ ਪਾਸੇ ਵੀ ਵਾਰੀ ਆ ਜਾਂਦੀ ਮੈਂ ਉਹਨਾਂ ਨੂੰ ਅੱਜ ਬਿਆਨ ਵੀ ਰਾਤ ਜਾਰੀ ਕੀਤਾ ਸੀ ਕਿ ਗੁਰੂ ਘਰਾਂ ਦੀਆਂ ਪਰੰਪਰਾਵਾਂ ਆ ਉਹ ਪਰੰਪਰਾਵਾਂ ਤੇ ਬੋਲ ਕਬੋਲ ਨਾ ਬੋਲੋ ਇਹ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਹਦਾਂ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡੇ ਕਾਰਜ ਕਰ ਰਹੀ ਆ ਤੇ ਮੈਂ ਸਮਝਦਾ ਵੀ ਮੁੱਖ ਮੰਤਰੀ ਸਾਹਿਬ ਆਪ ਵੀ ਪੱਟੀ ਜ਼ਿੰਮੇਵਾਰੀ ਤੇ ਬੈਠੇ ਆ ਤੇ ਇਹੋ ਜਿਹੇ ਸ਼ਬਦ ਜਿਹੜੇ ਆ ਗੁਰਮਤਿ ਦੇ ਅਨੁਕੂਲ ਜਿਹੜੇ ਨਾ ਹੋਣ ਮੈਂ ਠਿੱਕੇ ਸ਼ਬਦਾਂ ਚ ਨਹੀਂ ਬੋਲਣਾ ਚਾਹਦਾ ਉਹ ਬੋਲਣੇ ਨਹੀਂ ਚਾਹੀਦੇ ਮੈਂ ਹਾਲ ਦੀ ਗੱਲ ਤੇ ਇਹੋ ਕਹਿਣਾ ਚਾਹਦਾ ਜੀ ਲੱਗਦਾ ਕਿ ਇਲੈਕਸ਼ਨ ਸਟੈਂਡ ਹੈਗਾ ਜਿਹੜੀ ਲੁਧਿਆਣੇ ਦੇ ਇਲੈਕਸ਼ਨ ਹੈਗੇ ਚਲੋ ਇਲੈਕਸ਼ਨ ਸਟੈਂਡ ਨੂੰ ਆਪਣੇ ਧਰਮ ਦੇ ਵਿੱਚ ਨਹੀਂ ਰਲਾਉਣਾ ਚਾਹੀਦਾ ਤੁਹਾਨੂੰ ਤੋਂ ਕਹਿਣ ਤੋਂ ਬਾਅਦ ਵੀ ਇਦਾਂ ਦੇ ਬੋਲਕ ਬ ਜਿਹੜੇ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਗੋਲ ਕਮੇਟੀ ਕਹ ਰਹੇ ਆ ਜੀ ਤੇ ਇਹਦੇ ਕਿੱਡੇ ਵੱਡੇ ਕਾਰਜ ਆਏ ਵੀ ਇਹਨਾਂ ਨੂੰ ਨਿਗ੍ਹਾ ਮਾਰ ਲੈਣ ਚਾਹੀਦੀ ਆ